ਕਰੋ ਸਿਆਪਾ, ਮੋਦੀ ਮਰ ਗਿਆ, ਮੋਦੀ ਮਰ ਗਿਆ, ਕੈਪਟਨ ਮਰ ਗਿਆ, ਕੈਪਟਨ ਮਰ ਗਿਆ, ਜਬਰਾ ਮਰ ਗਿਆ, ਜਬਰਾ ਮਰ ਗਿਆ, ਬਾਦਲ ਮਰ ਗਿਆ, ਬਾਦਲ ਮਰ ਗਿਆ। 30 ਜਥੇਬੰਦੀਆਂ ਦਾ ਇੱਕ ਜਿੰਦਾਬਾਦ, 30 ਜਥੇਬੰਦੀਆਂ ਦਾ ਇੱਕ ਜਿੰਦਾਬਾਦ, ਬੀਬੀਆਂ ਦਾ ਇੱਕ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਦੀ ਕੇਂਦਰ ਸਰਕਾਰ ਮੁਰਦਾਬਾਦ। ਖੇਤੀ ਵਿਰੋਧੀ ਕਾਲੇ ਕਾਨੂੰਨ ਰੱਦ ਕਰਾ ਕੇ ਰਹਾਂਗੇ, ਖੇਤੀ ਵਿਰੋਧੀ ਕਾਲੇ ਕਾਨੂੰਨ ਰੱਦ ਕਰਾ ਕੇ ਰਹਾਂਗੇ, ਬਿਜਲੀ ਸੋਧ 2020 ਰੱਦ ਕਰਾ ਕੇ ਰਹਾਂਗੇ, ਬਿਜਲੀ ਸੋਧ 2020 ਰੱਦ ਕਰਾ ਕੇ ਰਹਾਂਗੇ। ਤਿੱਕੀ ਤਿੱਕੀ ਚੱਕ ਦਿਆਂਗੇ, ਤਿੱਕੀ ਤਿੱਕੀ ਚੱਕ ਦਿਆਂਗੇ। ਕੀ ਕਰਨਗੇ ਜੇਲਾਂ ਥਾਣੇ, ਲੋਕਾਂ ਦੇ ਹੱਕ ਵਰਤੇ ਜਾਣੇ। ਕੀ ਕਰਨਗੇ ਜੇਲਾਂ ਥਾਣੇ, ਲੋਕਾਂ ਦੇ ਹੱਕ ਵਰਤੇ ਜਾਣੇ। ਬੱਚਾ ਬੱਚੀ ਝੋਕ ਦਿਆਂਗੇ, ਬੱਚਾ ਬੱਚੀ ਝੋਕ ਦਿਆਂਗੇ। ਮੋਦੀ ਮਰ ਗਿਆ, ਮੋਦੀ ਮਰ ਗਿਆ, ਕਰੋ ਸਿਆਪਾ, ਸਾਰੇ ਪਿੱਟੋ, ਕੈਪਟਨ ਮਰ ਗਿਆ, ਕੈਪਟਨ ਮਰ ਗਿਆ, ਸਿਮਰੋ ਮਰ ਗਈ, ਸਿਮਰੋ ਮਰ ਗਈ, ਚੰਦ ਕੌਰ ਮਰ ਗਈ, ਚੰਦ ਕੌਰ ਮਰ ਗਈ।
ਕੈਪਟਨਾ ਚੰਦ ਕਰ ਨੂੰ ਸਮਝਾ ਲਾ, ਪੁੱਠੇ ਪੰਗੇ ਕਰਦੀ ਐ। ਲੈ ਕਿਸਾਨਾਂ ਨੂੰ ਕੈਪਟਨ ਨੂੰ ਘਨੌਰੀ ਨੂੰ ਸਮਝਾ ਲਾ, ਪੁੱਠੇ।
ਅੱਛਾ ਕੁਲਦੀਪ, ਕੁਲਦੀਪ ਬਾਦਸ਼ਾਹ ਬਾਈ।
ਸਾਰੇ ਜਣੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੂੰ ਸਾਰਿਆਂ ਨੂੰ ਬੜੇ ਦੁੱਖ ਦੀ ਘੜੀ ਦੇ ਵਿੱਚ ਦੀ ਲੰਘਣਾ ਪੈ ਰਿਹਾ, ਜੋ ਕਿ ਬੜੇ ਦੁੱਖ ਦੀ ਗੱਲ ਉਦੋਂ ਵੀ ਮਾੜੀ ਆ ਜਿਹੜੀ ਸਾਡੇ ਨਾਲ ਇੱਕ ਅਨਿਆਂ ਹੋ ਰਿਹਾ। ਜਿਵੇਂ ਕਿ ਹੁਣ ਲਾ ਲਓ, ਪਹਿਲਾਂ ਤਾਂ ਆਪਾਂ ਪੰਜਾਬ ਦੀ ਜੇ ਗੱਲ ਕਰੀਏ, ਕੈਪਟਨ ਸਰਕਾਰ ਦੀ, ਮੌਜੂਦਾ ਸਰਕਾਰ ਆ, ਕੈਪਟਨ ਮੁੱਖ ਮੰਤਰੀ ਹੈ, ਉਹਨੂੰ ਪਤਾ ਵੀ 2.5-3 ਮਹੀਨੇ ਤਾਂ ਇੱਥੇ ਪੰਜਾਬ ਦੇ ਵਿੱਚ ਅਸੀਂ ਧਰਨੇ ਤੇ ਧਰਨੇ ਲਾਈ ਬੈਠੇ ਆ, ਤੂੰ ਸਾਡੀ ਇੱਕ ਵੀ ਗੱਲ ਕੇਂਦਰ ਤੱਕ ਕਿਉਂ ਨਹੀਂ ਪਹੁੰਚਾਈ?
ਕੇਂਦਰ ਤੱਕ ਨਾ ਪਹੁੰਚਾਉਣ ਦੀ ਕਾਰਨ ਹੀ ਅਸੀਂ ਅੱਜ ਦਿੱਲੀ ਧਰਨਾ ਲੈ ਗਏ। ਕਿੰਨੀਆਂ ਮੁਸੀਬਤਾਂ ਦੇ ਵਿੱਚ ਦੀ ਲੰਘ ਕੇ ਨੌਜਵਾਨ ਆ ਜਿਹੜੇ ਹਰਿਆਣਾ ਬਾਰਡਰ ਤੇ ਰੋਕਣ ਦੀ ਕੋਝੀ ਹਰਕਤ ਕੀਤੀ ਗਈ। ਉੱਥੇ ਬੜੇ ਵੱਡੇ ਪੱਥਰ ਲਾ ਕੇ, ਮਿੱਟੀ ਦੇ ਢੇਰ ਲਾ ਕੇ, ਕੰਡਿਆਲੀਆਂ ਤਾਰਾਂ ਪਸ਼ੂਆਂ ਵਾਂਗੂ ਲਾਈਆਂ ਗਈਆਂ, ਜਿਵੇਂ ਇੱਕ ਪਸ਼ੂਆਂ ਨੂੰ ਰੋਕਣਾ ਹੋਵੇ। ਉਹਨਾਂ ਨੇ ਸਾਡੀ ਇੱਜ਼ਤ ਦੇਖ ਲਓ ਪੰਜਾਬ ਦੀ ਕਿੰਨੀ ਮਾੜੀ ਕਰੀ। ਉਹਨਾਂ ਨੇ ਸਾਡੇ ਨਾਲ ਇਹੀ ਜਿਹੀ ਗੱਲ ਕਰੀ ਜਿਵੇਂ ਕੋਈ ਅਸੀਂ ਬਾਹਲੇ ਬਗਾਨੇ ਦੇਸ਼ ਦੇ ਹੋਈਏ। ਕੀ ਲੋੜ ਸੀ ਉਹਨਾਂ ਨੂੰ ਉਹ ਰੋਕਣ ਦੀ ਸੜਕਾਂ? ਅਸੀਂ ਤਾਂ ਆਪਦੇ ਹੱਕਾਂ ਲਈ ਜਾ ਰਹੇ ਸੀ, ਸ਼ਾਂਤਮਈ ਜਾ ਰਹੇ ਸੀ। ਸਾਡੇ ਕੋਲੇ ਕੋਈ ਹਥਿਆਰ ਨਹੀਂ ਸੀ, ਕੁਝ ਹੋਰ ਨਹੀਂ ਸੀ, ਝੰਡੇ ਸੀ ਸਿਰਫ। ਸਾਡੇ ਯੂਨੀਅਨਾਂ ਦੇ ਇਹ ਏਕੇ ਦੇ ਸਬੂਤ ਵਜੋਂ ਝੰਡੇ ਅਸੀਂ ਹੱਥਾਂ ਦੇ ਵਿੱਚ ਚੱਕੇ ਹੋਏ ਆ, ਉਹਨਾਂ ਨੂੰ ਲੈ ਕੇ ਅਸੀਂ ਦਿੱਲੀ ਜਾ ਰਹੇ ਸੀ। ਪਰ ਹੁਣ ਕੇਂਦਰ ਸਰਕਾਰ ਤੇ ਜਿਹੜਾ ਦਬਾਅ ਸਾਡਾ, ਲੱਖਾਂ ਦੀ ਗਿਣਤੀ ਵਿੱਚ ਉੱਥੇ ਇਕੱਠ ਹੋ ਚੁੱਕਿਆ। ਬੜੇ ਬਿਰਧ ਉਮਰ ਦੇ ਤੇ ਬੱਚੇ, ਬਜ਼ੁਰਗ, ਮਾਤਾਵਾਂ, ਭੈਣਾਂ ਉੱਥੇ ਬੈਠੇ ਨੇ। ਇੱਕ ਤਰਸਯੋਗ ਹਾਲਤ ਆ ਜਿਹੜੀ ਉੱਥੇ ਬੈਠੇ ਨੇ। ਇੱਕ ਇਸ ਤਰ੍ਹਾਂ ਤੰਬੂ ਲਾ ਕੇ ਠੰਡ ਦੀ ਰੁੱਤ 'ਚ ਬੈਠਣਾ ਬੜਾ ਔਖਾ ਕੰਮ ਆ, ਪਰ ਵਿਦੇਸ਼ਾਂ ਤੋਂ ਤੇ ਪਿੰਡਾਂ ਦੇ ਵਿੱਚੋਂ ਜਿਹੜਾ ਸਹਿਯੋਗ ਸਾਰੇ ਵਰਗਾਂ ਦਾ, ਸਾਰੇ ਧਰਮਾਂ ਦਾ ਮਿਲ ਰਿਹਾ, ਉਹਦਾ ਕਰਕੇ ਸਾਨੂੰ ਦੁੱਖ ਮਹਿਸੂਸ ਨਹੀਂ ਹੋ ਰਿਹਾ। ਦੁੱਖ ਤਾਂ ਸਿਰਫ ਸਰਕਾਰਾਂ ਤੇ ਹੈ। ਅੱਜ ਇੱਥੇ ਧਰਨੇ ਤੇ ਪਿੰਡ ਠੀਕਰੀਵਾਲਾ ਵਿਖੇ ਤੁਸੀਂ ਜ਼ਿਲ੍ਹਾ ਸੰਗਰੂਰ, ਜ਼ਿਲ੍ਹਾ ਬਰਨਾਲਾ ਦੇ ਵਿੱਚ ਬੈਠੇ ਹੋ। ਕਿਉਂ ਬੈਠੇ ਹੋ? ਇਹ ਲੜਕੀਆਂ ਦਾ ਸਕੂਲ ਆ ਜਿਹੜਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ। ਇੱਥੇ ਕੈਪਟਨ ਸਰਕਾਰ ਨੇ ਪਿੰਡਾਂ ਦੇ ਵਿੱਚ ਆਉਣ ਦਾ ਬਹਾਨਾ ਦੇਖ ਲਓ ਕੀ ਬਣਾਇਆ, ਇੱਕ ਟਕਵਾਂਜਾ, ਇਹ ਪਖੰਡ ਆ ਨਿਰਾ। ਦੇਖੋ, ਇੱਕ ਨਿੱਕੀ ਜਿਹੀ ਗੱਲ, ਫੋਨ, ਸਮਾਰਟਫੋਨ ਵੰਡਣ ਦੀ ਇੱਕ ਕੋਝੀ ਹਰਕਤ ਕਰ ਰਹੇ ਨੇ, ਪਿੰਡਾਂ ਦੇ ਵਿੱਚ ਆਉਣ ਦਾ ਬਹਾਨਾ ਬਣਾ ਰਹੇ ਨੇ। ਇਹ ਜਿਹੜਾ ਪ੍ਰਸ਼ਾਸਨ ਵੀ ਵੰਡ ਸਕਦਾ ਇਹਨੂੰ, ਸਰਕਾਰ ਆ ਜਿਹੜੀ ਉਹ ਡਿਊਟੀ ਲਾ ਦੇਵੇ। ਜਦੋਂ ਉਹਨਾਂ ਨੂੰ ਪਤਾ ਹੈ ਵੀ ਲੋਕ ਅੱਕੇ ਬੈਠੇ ਆ, ਸਾਨੂੰ ਪਿੰਡਾਂ ਦੇ ਵਿੱਚ ਕਿਸੇ ਵੀ ਪਾਰਟੀ ਨੂੰ ਵੜਨ ਨਹੀਂ ਦਿੰਦੇ, ਅਸੀਂ ਓਨਾ ਚਿਰ ਨਹੀਂ ਵੜਨ ਦਿੰਦੇ ਜਿੰਨਾ ਚਿਰ ਸਾਡੇ ਜਿਹੜੇ ਆਰਡੀਨੈਂਸ ਆ ਰੱਦ ਨਹੀਂ ਕੀਤੇ ਜਾਂਦੇ। ਅਸੀਂ ਭਾਰੀ ਵਿਰੋਧ ਕਰ ਰਹੇ ਹਾਂ ਇਹਨਾਂ ਦੇ ਵਿੱਚ ਪਿੰਡਾਂ ਦੇ ਵਿੱਚ। ਪਿੰਡਾਂ ਦੇ ਵਿੱਚ ਓਨਾ ਚਿਰ ਨਹੀਂ ਵੜਨ ਦੇਵਾਂਗੇ ਜਿੰਨਾ ਚਿਰ ਸਾਡੀਆਂ ਕੇਂਦਰ ਦੀ ਮੋਦੀ ਸਰਕਾਰ ਹੈ ਜਿਹੜੀ ਮੰਗਾਂ ਨਹੀਂ ਮੰਨਦੀ ਸਾਰੀਆਂ। ਇਹ ਜਿਹੜਾ ਫੋਨਾਂ ਦੀ ਗੱਲ ਹੈ, ਫੋਨ ਅਸੀਂ ਮੰਨਦੇ ਹਾਂ ਵੀ ਬੱਚਿਆਂ ਨੂੰ ਚਾਹੀਦੇ ਨੇ, ਪੜ੍ਹਾਈ ਕਰਨੀ ਹੈ, ਉਹ ਟੀਚਰਾਂ ਨੂੰ ਵੀ ਦੇ ਕੇ ਜਾ ਸਕਦੇ ਨੇ। ਸਰਕਾਰ ਹੈ ਉਹ ਪੰਜਾਬ ਆਪਣਾ ਜਿਹੜਾ ਸਕੂਲ ਦਾ ਮੁੱਖ ਅਧਿਆਪਕ ਹੁੰਦਾ, ਹੈੱਡ ਮਾਸਟਰ ਹੁੰਦਾ, ਪ੍ਰਿੰਸੀਪਲ ਹੁੰਦਾ, ਉਹਨੂੰ SDM ਦੇ ਦੇਵੇ, DC ਦੇ ਦੇਵੇ, ਜ਼ਿਲ੍ਹੇ ਦਾ ਕੋਈ ਵੀ ਅਫਸਰ ਦੇ ਸਕਦਾ। ਇਹ ਲੀਡਰ ਆ ਜਿਹੜੇ ਐਵੇਂ ਸਾਡੇ ਵਿੱਚ ਖਾਮ ਖਾ ਕੇ ਸਾਡੇ ਜ਼ਖਮਾਂ ਤੇ ਨੂਨ ਛਿੜਕਣ ਦੀ ਕੋਸ਼ਿਸ਼ ਕਰਦੇ ਨੇ, ਜਿਹਦੇ ਤੋਂ ਅਸੀਂ ਹੋਰ ਵੀ ਦੁਖੀ ਹੁੰਦੇ ਹਾਂ, ਹੋਰ ਵੀ ਭੜਕਦੇ ਹਾਂ। ਸਾਨੂੰ ਇੱਥੇ ਬੈਠਣ ਦੀ ਕੋਈ ਚਾਅ ਨਹੀਂ ਹੈਗਾ, ਸਾਨੂੰ ਕੋਈ ਖੁਸ਼ੀ ਨਹੀਂ ਮਿਲਦੀ, ਅਸੀਂ ਦੁਖੀ ਹੋਏ ਬਹਿੰਦੇ ਹਾਂ। ਸਾਡੇ ਬੱਚਿਆਂ ਦਾ ਭਵਿੱਖ ਆ ਜਿਹੜਾ ਉਹ ਦਾਅ 'ਤੇ ਲੱਗਿਆ ਹੋਇਆ, ਸਾਡਾ ਜਿਹੜਾ ਆਪ ਦਾ ਜੀਵਨ ਹੈ ਉਹ ਸਾਡਾ ਮੁਸ਼ਕਲਾਂ ਦੇ ਵਿੱਚ ਪਿਆ ਹੋਇਆ। ਫਿਰ ਵੀ ਜਿਹੜੀ ਇਹ ਸਰਕਾਰ ਹੈ ਇਹ ਇਹਨਾਂ ਗੱਲਾਂ ਕਰਨ ਤੋਂ ਬਾਜ਼ ਨਹੀਂ ਆਉਂਦੀ, ਜਿਹਦੇ ਕਰਕੇ ਅਸੀਂ ਇਹ ਦੁੱਖ ਦੀ ਘੜੀ ਵਿੱਚ ਸਾਨੂੰ ਇਕੱਠੇ ਹੋ ਕੇ ਇਹਨਾਂ ਦਾ ਵਿਰੋਧ ਕਰਨਾ ਪੈਂਦਾ। ਅਸੀਂ ਓਨਾ ਚਿਰ ਇਹ ਏਕਤਾ ਦਾ ਸਬੂਤ ਦੇ ਕੇ ਇਹਨਾਂ ਦਾ ਵਿਰੋਧ ਕਰਦੇ ਰਹਾਂਗੇ ਜਿੰਨਾ ਚਿਰ ਸਾਡੀਆਂ ਆਰਡੀਨੈਂਸ ਦੀ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਜਿਹੜੇ ਰਾਜਨੀਤਿਕ ਪਾਰਟੀਆਂ ਆ ਗਈਆਂ, ਚਾਹੇ ਕੋਈ ਹੈ, ਕਾਂਗਰਸ ਹੈ, ਆਮ ਆਦਮੀ ਪਾਰਟੀ, ਅਕਾਲੀ ਹੈ, ਅਸੀਂ ਇਹ ਪਿੰਡਾਂ ਦੇ ਵਿੱਚ ਇਹਨਾਂ ਦਾ ਆਉਂਦਿਆਂ ਦਾ ਬਹੁਤ ਸਵਾਗਤ ਕਰਦੇ ਰਹੇ ਹਾਂ, ਹਾਰ ਲੈ ਕੇ ਖੜ੍ਹਦੇ ਰਹੇ ਹਾਂ, ਇਹਨਾਂ ਨੂੰ ਵੋਟਾਂ ਪਾਉਂਦੇ ਰਹੇ ਹਾਂ, ਇਹਨਾਂ ਨੂੰ ਵਧੀਆ ਆਪਦਾ ਚਾਹ ਪਾਣੀ ਦਾ ਮੇਜ਼ ਲਾ ਕੇ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਇਹਨਾਂ ਦਾ ਸਤਿਕਾਰ ਕਰਦੇ ਰਹੇ ਹਾਂ। ਪਰ ਦੁੱਖ ਦੀ ਗੱਲ ਇਹ ਆ, ਸਾਡੇ ਨਾਲ ਅੱਜ ਖੜ੍ਹ ਨਹੀਂ ਰਹੇ, ਸਮਾਂ ਸਾਡੇ ਜ਼ਖਮਾਂ ਤੇ ਨੂਨ ਛਿੜਕਣ ਦੀ ਕੋਸ਼ਿਸ਼ ਕਰ ਰਹੇ ਨੇ। ਹੁਣ ਜਿਹੜਾ ਕੈਪਟਨ ਹੈ, ਕੈਪਟਨ ਨੇ ਤੁਸੀਂ ਦੇਖਿਆ ਹੋਣਾ ਪਿੱਛੇ ਜੇ ਮਹੀਨਾ ਵੀ ਨਹੀਂ ਹੋਇਆ, 20 ਦਿਨ ਹੀ ਹੋਏ ਹੋਣਗੇ, ਕਿਹਾ ਸੀ ਮੈਂ 50,000 ਨੌਕਰੀ ਨੌਜਵਾਨਾਂ ਨੂੰ ਦੇਊਂਗਾ। ਸੁਣਿਆ ਪੜ੍ਹਿਆ ਹੋਣਾ ਤੁਸੀਂ ਸਾਰਿਆਂ ਨੇ, 20 ਦਿਨ ਹੀ ਹੋਇਆ, 50,000 ਨੌਕਰੀ ਦੇਵੇ ਸਾਨੂੰ। ਅਸੀਂ ਆ ਫੋਨ ਕੀ ਕਰਨੇ, ਬੱਚਿਆਂ ਨੂੰ ਅਸੀਂ ਆਪ ਹੀ ਇਦੋਂ ਮਹਿੰਗੇ ਲੈ ਕੇ ਦਿੱਤੇ ਹੋਏ ਨੇ।
ਵੈਸੇ ਉਹਨਾਂ ਦੀ ਪਹਿਲੀ ਦੇ ਦੇ ਪੜ੍ਹਨ ਤੋਂ ਹੁਣ ਤਾਂ ਇਹਨੇ ਨੂਨ ਛਿੜਕ ਲਿਆ ਜ਼ਖਮਾਂ ਤੇ ਉਹਦੇ
ਹਾਂ, ਜ਼ਖਮਾਂ ਤੇ ਨੂਨ ਛਿੜਕ ਰਿਹਾ ਦੇਖੋ।
ਇਹ ਅੱਜ ਕੌਣ ਆ ਰਿਹਾ ਜੀ, ਉਹਦੇ ਬਾਰੇ ਦੱਸ ਦਿਓ ਸਾਰੀ ਗੱਲ।
ਹਾਂਜੀ, ਹੁਣ
ਕੌਣ ਆ ਰਿਹਾ, ਕਿਵੇਂ?
ਚੰਦ ਕਾ ਘਨੌਰੀ।
ਇੱਕ ਮਿੰਟ।
ਅੱਜ ਪਿੰਡ ਠੀਕਰੀਵਾਲ ਵਿਖੇ ਇਹ ਜਿਹੜਾ ਕੈਪਟਨ ਸਰਕਾਰ ਦੇ ਚਾਹੇ ਹਲਕਾ ਇੰਚਾਰਜ ਨੇ, ਚਾਹੇ MLA ਨੇ, ਚਾਹੇ ਜਿਹੜੇ ਕੋਈ ਮੰਤਰੀ ਹੈ, ਹੁਣ ਇੱਥੇ ਮਹਿਲ ਕਲਾਂ ਹਲਕੇ ਦੀ ਇਹਨਾਂ ਨੇ ਹਰਚੰਦ ਕੌਰ ਘਨੌਰੀ ਹੈ ਜਿਹੜੀ ਸਾਬਕਾ MLA ਆ, ਉਹ ਇੰਚਾਰਜ ਲਾਈ ਹੋਈ ਹੈ। ਉਹ ਇੱਥੇ ਆਉਣ ਨੂੰ ਫਿਰਦੀ ਸੀ ਤੇ ਉਹਦਾ ਲੋਕਾਂ ਨੇ ਭਾਰੀ ਵਿਰੋਧ ਕਰਤਾ। ਹੁਣ ਉਹਨੇ ਆਪਦਾ ਦੌਰਾ ਪਤਾ ਨਹੀਂ ਮੇਰੇ ਖਿਆਲ 'ਚ ਮਿਸ ਕਰਤਾ। ਜੇ ਉਹ ਆਊਗੀ ਅਸੀਂ ਉਹਦਾ ਪੂਰਾ ਜ਼ੋਰਦਾਰ ਵਿਰੋਧ ਕਰਾਂਗੇ। ਇੰਨੀਆਂ ਬੇਨਤੀਆਂ ਕਰਦੇ ਹੋਏ ਅਸੀਂ ਖਿਮਾ ਦੇ ਜਾਚਕ ਹਾਂ। ਕੈਪਟਨ ਇਹਨਾਂ ਗੱਲਾਂ ਤੋਂ ਸਾਵਧਾਨ ਹੋ ਜਾਵੇ। ਪਹਿਲਾਂ ਸਾਡੀ ਨੌਜਵਾਨੀ ਹੈ ਜਿਹੜੀ ਉਹ ਨਸ਼ਿਆਂ 'ਚ ਰੋਲੀ,
ਪਹਿਲੇ ਇੱਕ ਬਾਈਕਾਟ ਆ ਜੀ ਸਾਡਾ, ਪਹਿਲਾਂ ਵੀ ਬਾਈਕਾਟ ਆ ਜੀ ਸਾਡਾ।
ਪਹਿਲਾਂ ਵੀ ਨਸ਼ਿਆਂ ਦੇ ਵਿੱਚ ਰੋਲੀ ਆ ਜਵਾਨੀ, ਹੁਣ ਸਾਡੀ ਬੇਰੁਜ਼ਗਾਰ ਕਰਕੇ ਇਹਨਾਂ ਨੇ ਗਲੀਆਂ ਦੇ ਵਿੱਚ ਵਿਹਲੇ ਫਿਰਨ ਲਈ ਮਜਬੂਰ ਕੀਤਾ ਹੋਇਆ ਨੌਜਵਾਨਾਂ ਨੂੰ। ਪਿੰਡ ਠੀਕਰੀਵਾਲਾ ਨੇ ਸੇਵਾ ਸਿੰਘ ਠੀਕਰੀਵਾਲਾ ਦੀ ਜਿਹੜੀ ਜਨਵਰੀ ਦੇ ਵਿੱਚ ਬਰਸੀ ਮਨਾਈ ਜਾਣੀ ਹੈ, ਉਹਦੇ ਵਿੱਚ ਸਾਰੀਆਂ ਜਥੇਬੰਦੀਆਂ ਜਿਹੜੀਆਂ ਵੀ ਰਾਜਨੀਤਿਕ ਨੇ ਉਹਨਾਂ ਦਾ ਇਹਨਾਂ ਨੇ ਬਾਈਕਾਟ ਕਰ ਦਿੱਤਾ ਵੀ ਅਸੀਂ ਬਰਸੀ ਤੇ ਕਿਸੇ ਨੂੰ ਵੀ ਨਹੀਂ ਆਉਣ ਦੇਵਾਂਗੇ। ਅੱਗੇ ਨਹੀਂ ਬਾਈਕਾਟ ਕੀਤਾ ਗਿਆ, ਹੁਣ ਕਿਉਂ ਕੀਤਾ ਗਿਆ ਇਹ ਸਭ ਨੂੰ ਪਤਾ। ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਆੜ੍ਹਤੀਆਂ ਨੂੰ ਇਹਨਾਂ ਨੇ ਦੁਖੀ ਕੀਤਾ ਹੋਇਆ, ਜਿਸ ਕਾਰਨ ਅਸੀਂ ਇਹਨਾਂ ਦਾ ਬਾਈਕਾਟ ਕੀਤਾ ਹੋਇਆ। ਓਨਾ ਚਿਰ ਹੀ ਬਾਈਕਾਟ ਰਹੂਗਾ ਜਿੰਨਾ ਚਿਰ ਸਾਡੀਆਂ ਇਹ ਕੇਂਦਰ ਸਰਕਾਰ ਜਾਂ ਕੈਪਟਨ ਸਰਕਾਰ ਹੈ ਮੰਗਾਂ ਨਹੀਂ ਮੰਨਦੀ। ਇੰਨੀਆਂ ਗੱਲਾਂ ਕਰਦੇ ਹੋਏ ਅਸੀਂ ਖਿਮਾ ਦੇ ਜਾਚਕ ਹੈ ਤੇ ਫਤਿਹ ਦੇ ਨਾਅਰੇ ਨਾਲ ਆਪਾਂ ਇਹ ਸਾਂਝ ਸਾਂਝੀ ਕਰਾਂਗੇ, ਪਰ ਆਪਾਂ ਨਾਅਰੇ ਲਾਉਣੇ ਆ। ਕੈਪਟਨ ਸਰਕਾਰ ਮੁਰਦਾਬਾਦ, ਕੈਪਟਨ ਸਰਕਾਰ ਮੁਰਦਾਬਾਦ, ਕੇਂਦਰ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਜਥੇਬੰਦੀਆਂ ਜਿੰਦਾਬਾਦ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।